ਲੱਗਦਾ ਕਿ ਇਹ vadda Ghar ਜਿਹੜਾ ਇੱਕ ਸੁਪਨਾ ਬਣ ਗਿਆ, ਫਿਰ ਤੋਂ ਕਦੀ ਪੂਰਾ ਹੋਏਗਾ ਜਾਂ ਲੋਕ ਫਿਰ ਤੋਂ ਉਵੇਂ ਹੀ ਸਾਂਝੇ ਪਰਿਵਾਰ ਸਾਰੇ ਇਕੱਠੇ ਹੋ ਕੇ ਰਹਿਣਗੇ ਜਾਂ ਨਹੀਂ?
ਬਿਲਕੁਲ ਰਹਿਣਗੇ, ਕਿਉਂਕਿ ਬੱਚੇ ਅੱਜ ਕੱਲ੍ਹ Depression 'ਚ ਜਾ ਰਹੇ ਨੇ ਛੋਟੇ ਛੋਟੀ ਉਮਰਾਂ ਦੇ। ਜ- ਜਿਹੜਾ ਸਾਡਾ ਜ਼ਮਾਨਾ ਸੀਗਾ, ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਸ ਜ਼ਮਾਨੇ 'ਚ ਪਤਾ ਹੀ ਨਹੀਂ ਹੁੰਦਾ ਸੀ ਡਿਪਰੈਸ਼ਨ ਹੁੰਦਾ ਕੀ ਆ। ਐਡਾ ਪਰਿਵਾਰ ਹੁੰਦਾ ਸੀ, ਜੇ ਘਰ 'ਚ ਕੋਈ ਮੁਸੀਬਤ, ਕੋਈ ਤਕਲੀਫ ਆ ਗਈ, ਬੱਚੇ ਤੱਕ ਤਾਂ ਜਾਣੇ ਨਹੀਂ ਦਿੰਦੇ ਸੀ, ਬਜ਼ੁਰਗ ਆਪੇ ਸਾਂਭ ਲੈਂਦੇ ਸੀਗੇ ਔਰ ਹਾਸਾ ਖੇਡਾ ਕਰਕੇ ਸਾਰਾ ਪਰਿਵਾਰ ਨੇ ਜੀਆਂ ਨਾਲ ਸਾਰਾ ਹੱਲ ਕੱਢ ਲੈਂਦੇ ਸੀ ਚੀਜ਼ ਦਾ। ਸਾਰੇ ਇਕੱਠੇ ਸੀਗੇ, ਜਾਨ ਸੀਗੀ। ਅਤੇ ਬੱਚੇ ਅੱਜ ਕੱਲ੍ਹ ਦੇ ਇਕੱਲੇ ਨੇ, ਇਕੱਲੇ ਉਦਾਸ ਨੇ, ਉਹਨਾਂ ਨੂੰ ਕੁਛ ਲੱਭਦਾ ਨਹੀਂ। ਨੈੱਟ 'ਤੇ ਜਾਂਦੇ ਨੇ, ਦੇਖਦੇ ਕੁਛ ਕੁਛ, ਉੱਥੋਂ ਵੀ ਕੁਛ ਨਹੀਂ ਲੱਭਦਾ, ਫਿਰ ਬੋਰ ਹੁੰਦੇ ਨੇ, ਬੱਚੇ ਡਿਪਰੈਸ਼ਨ ਜਾ ਰਹੇ ਨੇ। ਹੁਣ ਹੌਲੀ ਹੌਲੀ ਪਰਿਵਾਰ ਇਕੱਠੇ ਹੋਣਗੇ, ਜਦੋਂ ਬੱਚਿਆਂ ਨੇ ਦੇਖਣਾ ਵੀ ਸਾਰੇ ਦਾਦਾ ਦਾਦੀ ਕਿੱਥੇ ਨੇ, ਨਾਨਾ ਨਾਨੀ, ਸਾਡੇ ਮਾਂ ਬਾਪ ਕਿੱਥੇ ਨੇ, ਫਿਰ ਉਹਨਾਂ ਨੇ ਹੌਲੀ ਹੌਲੀ ਹੁਣ ਆਉਣ ਵਾਲਾ ਟਾਈਮ ਜਿਹੜਾ ਨਾ, ਇਕੱਠੇ ਹੋਣਗੇ, ਜ਼ਰੂਰ ਹੋਣਗੇ।